ਤੇ ਸਤਿ ਸ਼੍ਰੀ ਅਕਾਲ ਜੀ। ਹੂੰ ਸਤਿ ਸ਼੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਮੈਂ ਕਰ ਰਿਹਾ ਮਾਸੀ ਦਾ ਵਲੌਗ ਸਟਾਰਟ।
ਅੱਛਾ,
ਸ਼ਾਮ ਦੇ ਸਾਢੇ ਛੇ ਹੋ ਗਏ, ਸਾਢੇ ਛੇ।
ਹਮ, ਤੇ ਆਪਾਂ ਖਾ ਰਹੇ ਹਾਂ ਕੁਰਕੁਰੇ।
ਤੁਸੀਂ ਖਾ ਰਹੇ ਹੋ, ਆਪਾਂ ਨਹੀਂ ਖਾ ਰਹੇ।
ਆਪਾਂ, ਮੈਂ ਕੁਰਕੁਰੇ ਖਾ ਰਿਹਾ ਤੇ ਮੈਂ ਗਿਆ ਹੋਇਆ ਸੀ ਸੰਗਰੂਰ ਤੇ ਹੁਣ ਆਇਆ ਸੰਗਰੂਰ ਤੋਂ ਵਾਪਸ।
ਨਹੀਂ। ਹੂੰ ਤੇ ਅੱਜ ਮੈਂ ਸਪੈਸ਼ਲ ਮਾਸੀ ਦਾ ਵਲੌਗ ਸਟਾਰਟ ਕਰ ਰਿਹਾ। ਨਹੀਂ, ਅੱਗੇ ਮੈਂ ਦੂਜੇ ਵਲੌਗ ਸਟਾਰਟ ਕਰਦਾ ਸੀ, ਮਤਲਬ ਦੂਜੇ ਚੈਨਲ ਵਾਲੇ। ਅੱਜ ਮੈਂ ਸਪੈਸ਼ਲ ਮਾਸੀ ਵਾਲਾ ਕੀਤਾ। ਤੇ ਇੱਕਦਮ ਨਾ ਉਧਰੋਂ ਬੱਦਲ ਦੇਖਿਆ, ਉਧਰ ਕਿੰਨਾ ਆ ਰਿਹਾ।
ਹੂੰ ਉੱਥੇ ਸੰਗਰੂਰ ਤਾਂ ਮੀਂਹ ਸੀਗਾ ਪੂਰਾ ਅੱਜ।
ਹੂੰ ਸੰਗਰੂਰ। ਤੇ ਅੱਜ ਕੁਛ ਉੱਤੇ ਦਾ ਵੈਦਰ ਚੈੱਕ ਕਰੋ, ਬਹੁਤ ਹੀ ਘੈਂਟ ਹੋ ਰਿਹਾ। ਉੱਧਰ ਦੇਖੋ ਛੋਟੇ ਛੋਟੇ ਬੱਦਲ ਨੇ ਨਾ, ਤੇ ਇੱਧਰ ਸਾਰਾ ਉੱਤੇ ਬੱਦਲਾਂ ਨਾਲ ਢਕਿਆ ਹੋਇਆ ਆਪਣਾ ਅੰਬਰ, ਆਪਣਾ ਅੰਬਰ। ਤੇ ਥੋੜੀ ਹਵਾ ਵੀ ਵਧੀਆ। ਅੱਜ ਦਾ ਮਤਲਬ ਮੌਸਮ ਬਹੁਤ ਵਧੀਆ ਹੋ ਰਿਹਾ। ਉੱਧਰ ਦੇਖੋ ਤੁਸੀਂ, ਵਾਹ ਵਾਹ, ਸਨਸੈਟ ਹੋਣ ਹੀ ਵਾਲਾ ਬਸ, ਅੱਧੇ ਘੰਟੇ ਤੱਕ ਹੋ ਜਾਊਗਾ।
ਨਹੀਂ ਬੋਲਦੀ। ਆਹ ਵੇਖੋ ਜੀ, ਅਸੀਂ ਲਿਆਂਦੇ ਆਰਗੈਨਿਕ ਅਮਰੂਦ ਤੇ ਭਾਜੀ ਸਾਈਡ ਤੇ ਖੜੇ ਬਹੁਤ ਜ਼ਿਆਦਾ ਖੁਸ਼ ਹੋ ਰਹੇ, ਪਤਾ ਨਹੀਂ ਕਾਹਤੋਂ, ਕਿਉਂਕਿ ਆਰਗੈਨਿਕ ਅਮਰੂਦ ਲਿਆਂਦੇ ਨੇ ਭਾਜੀ ਨੇ।
ਇਹ ਮੈਂ ਖਾਊਂਗਾ।
ਤੇ ਇੱਧਰ ਭਾਜੀ ਤੁਸੀਂ ਭਿੰਡੀਆਂ ਇੱਕੋ ਵਾਰੀ ਲੈਂਤੀਆਂ ਇੰਨੀਆਂ, ਤੁਹਾਨੂੰ ਇੰਨੀਆਂ ਥੋੜੀ ਕਿਹਾ ਸੀ।
ਚੱਲ ਕਹਿ ਦਿੱਤੀਆਂ, ਕੋਈ ਗੱਲ ਨਹੀਂ।
ਹੋਰ ਆ ਆਹ ਵਾਲਾ ਠੀਕ, ਇਦਾਂ ਦੇ ਲਿਆਉਣੇ ਸੀ, ਉਹ ਥੋੜੇ ਜਿਹੇ ਗਲੇ ਨੇ, ਉਹਨਾਂ ਚ ਐ ਨਹੀਂ ਪਤਾ।
ਨਹੀਂ ਨਹੀਂ, ਕਹਿੰਦਾ ਸਾਫ ਵਧੀਆ ਹੋਣਗੇ ਸਾਰੇ।
ਮੈਨੂੰ ਦੋ ਲੈ ਹਾਂ,
ਚਾਹ ਨਹੀਂ ਪੀਣੀ?
ਆ ਦੋ ਆ ਦੋ। ਹਾਂ, ਆ ਕਿੰਨਾ ਘੈਂਟ ਆ।
ਫਿਰ ਸਕੂਲ ਲੈ ਕੇ ਆਣੇ।
ਹੁਣ ਭਿੰਡੀਆਂ ਮੈਨੂੰ ਸਮਝ ਨਹੀਂ ਆਉਂਦੀਆਂ, ਸਾਰੀਆਂ ਬਣਾ ਲਾਂ ਤੇ ਕੀ ਕਰਾਂ?
ਲੈ ਜਾਂਗੇ ਵਾਧੂ ਪਏ ਨੇ।
ਭਿੰਡੀਆਂ ਸਾਰੀਆਂ ਬਣਾਉਣਾ, ਕੀ ਕਰਾਂ?
ਡੇਢ ਕਿਲੋ ਭਿੰਡੀਆਂ ਨੇ, ਡੇਢ ਕਿਲੋ ਦੇਖ ਕੇ ਬਣਾ ਲੈ ਆਪਣੇ
ਸਾਰੀਆਂ ਖਾ ਕੇ ਕਿੱਥੇ ਜਾਣਾ?
ਜਿਹੜੀਆਂ ਰੱਖਤੀਆਂ ਉਹ ਸੁੰਗੜ ਜੀਆਂ ਜਾਣੀਆਂ ਨੇ।
ਹਿਸਾਬ ਨਾਲ। ਕਾਹਨੂੰ ਸੁੰਗੜਦੀਆਂ ਨੇ?
ਐਂ ਕਰਿਓ, ਅੱਧੀਆਂ ਉਹ ਬਣਾ ਲਿਓ, ਜਿਵੇਂ ਕਿ ਕਰੰਚੀ ਨਹੀਂ ਬਣਦੀ ਰੋਟੀ ਨਾਲ।
ਹਾਏ, ਭਰ ਕੇ ਕੱਟ ਕੇ ਲੱਭੀਆਂ
ਹੂੰ ਨਹੀਂ ਨਹੀਂ, ਪਤਾ ਨਹੀਂ ਐਂ ਸੋਨੂੰ ਮਨੂੰ ਆਉਂਦੀ ਨਾ ਬਣਾਉਣੀਆਂ ਕਰੰਚੀ ਕਰੰਚੀ ਜਿਹੀਆਂ।
ਉਹ ਸੁੱਕੀਆਂ ਸੁੱਕੀਆਂ ਕਰੰਚੀ ਕਰੰਚੀ ਜੀਆਂ।
ਹਾਂ, ਉਹ
ਚੱਲ ਦੇਖਦੇ ਹਾਂ ਕਿੰਨੀਆਂ ਕੁ ਬਾਹਰੇ ਬਹਿ ਕੇ ਕੱਟਦੇ ਆ। ਤੂੰ ਨਾ ਬਾਹਰੇ ਲਾਣਾ ਟੇਬਲ ਫੈਨ, ਠੀਕ ਹੈ?
ਹੂੰ ਹੂੰ ਹੋਰ ਕੁਛ?
ਬਾਹਰੇ ਪੁੱਤ ਕੱਲ ਗਰਮੀ ਬੜੀ ਸੀ। ਤੇ ਦੀਦੀ ਤੁਸੀਂ ਮੈਨੂੰ ਉਹ ਦੀਦੀ ਮੈਨੂੰ ਤੁਸੀਂ ਕਹਿਣ ਦੇ ਗਗਨ ਤੂੰ ਥਰੈਡਿੰਗ ਕਰਾ ਲੈ, ਇਹਨੂੰ ਮੇਰਾ ਰੋਬ ਹੀ ਮੰਨ ਲੈ।
ਅੱਜ ਅੱਜ ਹਵਾ ਬਹੁਤ ਘੈਂਟ ਚੱਲ ਰਹੀ ਹੈ, ਅੱਜ ਹਵਾ ਬਹੁਤ
ਮੈਂ ਕਰਾਉਂਗੀ। ਅੱਜ ਕਿੰਨੀ ਤਰੀਕ ਹੋ ਗਈ? ਸੱਤ ਸੱਤ ਤਰੀਕ ਹੋ ਗਈ ਅੱਜ। ਤੇ ਮੈਂ ਬਸ ਤੁਹਾਨੂੰ ਪਤਾ ਤਾਂ ਹੈਗਾ ਸਾਡਾ ਗਿਆਰਾਂ ਦਾ ਫੰਕਸ਼ਨ ਹੈ ਤੀਆਂ ਦਾ, ਤੇ ਬਸ ਇੱਕ ਅੱਧੇ ਦਿਨ ਚ ਮੈਂ ਥਰੈਡਿੰਗ ਕਰਾ ਲੈਣੀ। ਮੈਂ ਨਾ ਥੋੜੀ ਜਿਹੀ ਬੰਬਾਰ ਹੋਣ ਕਰਕੇ ਮੇਰਾ ਜੀ ਨਹੀਂ ਕੀਤਾ ਥਰੈਡਿੰਗ ਕਰਾਉਣ ਨੂੰ।
ਗਿਆਰਾਂ ਨੂੰ ਹੈ।
ਤੇ ਕੋਈ ਗੱਲ ਨਹੀਂ, ਆਪਾਂ ਤੁਹਾਡਾ ਜਿਹੜਾ ਰੋਬ ਤੁਸੀਂ ਮੇਰੇ ਤੇ ਪਾਇਆ ਅਸੀਂ ਜ਼ਰੂਰ ਰੋਜ਼ ਮੰਨਾਂਗੇ ਤੇ ਅਸੀਂ ਕਰਾਵਾਂਗੇ ਥਰੈਡਿੰਗ, ਠੀਕ ਹੈ? ਬਸ ਇੱਕ ਇੱਕ ਦੋ ਦਿਨ ਦਾ ਅੱਜ ਤੁਹਾਨੂੰ ਉਹ ਬੁਗਣਾ ਸੋਹਣਾ ਜਿਹਾ ਦਿਖੂਗਾ ਫਿਰ।
ਮੇਰੀ ਲੱਤ ਦੁਖ ਰਹੀ ਆ, ਲੱਤ ਦੁਖ ਰਹੀ ਆ।
ਤੇ ਵਰਕ ਹੋ ਕੇ ਸੂਟ ਆ ਗਏ ਨੇ, ਪਰ ਤੁਹਾਨੂੰ ਦਿਖਾਣੇ ਨਹੀਂ ਹੈਗੇ, ਜਦੋਂ ਪਾ ਕੇ ਜਾਵਾਂਗੇ ਨਾ ਫੇਰ ਹੀ ਦਿਖਾਵਾਂਗੇ। ਸਸਪੈਂਸ ਜਿਹਾ ਬਣਿਆ ਰਹੂਗਾ, ਕਿਉਂਕਿ ਜੇ ਤੁਹਾਨੂੰ ਪਹਿਲਾਂ ਦਿਖਾਤੇ ਤੇ ਫੇਰ ਉਹ ਗੱਲ ਜੀ ਨਹੀਂ ਬਣੀ ਹੈਗੀ, ਮਜ਼ਾ ਜਿਹਾ ਨਹੀਂ ਆਉਣਾ ਹੈਗਾ। ਚਲੋ ਹੁਣ ਆਪਾਂ ਬਾਹਰ ਬਹਿ ਕੇ ਕੱਟਦੇ ਹਾਂ ਸਬਜ਼ੀ। ਅੱਜ ਜਿਵੇਂ ਕਿ ਤੁਹਾਨੂੰ ਪਤਾ ਅਸੀਂ ਬਣਾ ਲਈਆਂ ਨੇ ਭਿੰਡ ਰਿੰਡੀਆਂ ਭਰਿੰਡੀਆਂ।
ਤੇ ਇਧਰੋਂ ਪਤਾ ਨਹੀਂ ਸਾਡੇ ਪ੍ਰੈਸ ਫ੍ਰਿਜ ਵਾਲੀ ਸਾਈਡ ਤੋਂ ਆਵਾਜ਼ ਆ ਰਹੀ ਟਿਕ ਟਿਕ ਦੀ, ਪਤਾ ਨਹੀਂ ਜਿਵੇਂ ਛੱਲੀਆਂ ਭੁੱਜਦੀਆਂ ਨੇ।
ਸਿਪਕਲੀ ਸਿਪਕਲੀ ਸਿਪਕਲੀ।
ਸਿਪਕਲੀ ਆ ਗਈ, ਸਿਪਕਲੀ ਆ ਗਈ ਹੈ। ਤੇ ਚਲੋ ਅੱਜ ਚਾਹ ਨਹੀਂ ਬਣਾਈ ਹੈਗੀ, ਭਾਜੀ ਆਏ ਤੇ ਫਿਰ ਚਾਹ ਬਣਾਈ ਹੈ। ਤੇ ਹੁਣ ਨਾਲ ਅਸੀਂ ਪੀਨੇ ਆ ਸਿਪ ਸਿਪ ਕਰਕੇ ਚਾਹ। ਤੇ ਪਰਨੀਤ ਮੈਨੂੰ ਪਤਾ ਐ ਕਰਨ ਦਿਆ,
ਹੋਰ ਯਾਰ, ਬਸ ਕਰੋ ਯਾਰ।
ਪਰ ਮੇਰਾ ਬੜਾ ਪਿਆਰਾ ਭਾਂਜਾ, ਲਵਿੰਗ ਭਾਂਜਾ। I will miss you when I will go to Portugal. Love you ਮੇਰੀ ਜਾਨ, Love you ਮੇਰੀ ਜਾਨ।
I will not miss you.
ਆ ਤੁਸੀਂ ਕਿੱਥੇ ਮਾਸੀ ਨੂੰ ਮਿਸ ਕਰਨਾ ਹੈ? ਮਾਸੀ ਦੀ ਏਡੀ ਕਰਮ ਕਿੱਥੇ ਹੈ? ਚੱਲ ਚੰਗਾ, ਓਕੇ ਬਾਏ। ਲੋ ਜੀ, ਸ਼ਾਮ ਦਾ ਟਾਈਮ ਹੈ ਤੇ ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ। ਬੜੀ ਸੋਹਣੀ ਆਵਾਜ਼ ਤੇ ਉੱਪਰੋਂ ਮੌਸਮ ਇੰਨਾ ਸੋਹਣਾ, ਬਹੁਤ ਵਧੀਆ ਲੱਗ ਰਿਹਾ ਹੈ। ਤੇ ਆਪਾਂ ਆ ਗਏ ਆਪਣੀ ਡਿਊਟੀ ਕਰਨ ਜਿਹੜੀ ਆਪਣੀ ਹੈਗੀ ਆ। ਇੱਧਰ ਅੱਜ ਅਸੀਂ ਬਣਾਉਣੀਆਂ ਨੇ ਜੀ ਭਿੰਡੀਆਂ, ਤੇ ਮੈਂ ਭਿੰਡੀਆਂ ਨੂੰ ਵਾਸ਼ ਕਰਕੇ ਲੈ ਆਈ ਆ। ਅੱਜ ਅਸੀਂ ਬਣਾਉਣੀਆਂ ਨੇ ਤੇ ਅੱਜ ਅਸੀਂ ਬਣਾਉਣੀਆਂ ਨੇ ਜੀ ਭਿੰਡੀਆਂ। ਤੇ ਮੈਂ ਇੱਧਰ ਲੈ ਆਈ ਹਾਂ ਵਾਸ਼ ਕਰਕੇ ਭਿੰਡੀਆਂ, ਬਸ ਸਾਫ਼ ਕਰਕੇ ਕੱਟਣੀਆਂ ਸ਼ੁਰੂ ਕਰਦੇ ਹਾਂ। ਇਹਨਾਂ ਨੂੰ ਕੱਟਣ ਤੇ ਬਹੁਤ ਟਾਈਮ ਲੱਗ ਜਾਂਦਾ ਯਾਰ। ਮੈਂ ਮੰਜੇ ਤੇ ਬੈਠ ਕੇ ਕੁਛ ਚੁੱਭ ਰਿਹਾ ਏ। ਤੇ ਬਾਕੀ ਜਨਤਾ ਨੂੰ ਮੈਂ ਬੁਲਾ ਲਿਆ ਬਾਹਰੇ। ਹੁਣ ਮੈਂ ਕਿਹਾ ਚਾਹ ਬਾਹਰੇ ਬਹਿ ਕੇ ਪੀਂਦੇ ਹਾਂ। ਸਾਰਾ ਦਿਨ ਅੰਦਰ ਬਹਿ ਬਹਿ ਕੇ ਸਿਰ ਦਰਦ ਕਰਨ ਲੱਗ ਜਾਂਦਾ, ਜੀ ਨਹੀਂ ਕਰਦਾ ਹੈਗਾ ਬੈਠਣ ਦਾ। ਤੇ ਪਰ ਅਜੇ ਤੱਕ ਕੋਈ ਆਇਆ ਨਹੀਂ ਹੈਗਾ। ਕੱਲ੍ਹ ਵੀ ਇਹਨਾਂ ਨੇ ਮੈਨੂੰ ਬਿਠਾ ਕੇ ਇੱਦਾਂ ਹੀ ਧੋਖਾ ਦਿੱਤਾ ਸੀ। ਅੱਜ ਵੀ ਹੁਣ ਮੈਨੂੰ ਇਹਨਾਂ ਨੇ ਬਿਠਾ ਕੇ, ਹੁਣ ਇਹਨਾਂ ਨੇ ਆਪ ਆਉਣਾ ਨਹੀਂ ਹੈਗਾ, ਉੱਥੇ ਅੰਦਰ ਹੀ ਪੈਰ ਜੇ ਮਾਰਦੇ ਫਿਰੀ ਜਾਂਦੇ ਆ। ਹੁਣ ਮੈਂ ਦਸ ਪੰਦਰਾਂ ਮਿੰਟ ਵੇਟ ਕਰਨੀ, ਮੈਂ ਇਹ ਤੋਂ ਬਾਅਦ ਕਿਸੇ ਨੂੰ ਆਵਾਜ਼ ਨਹੀਂ ਮਾਰਨੀ ਹੈਗੀ। ਅੱਜ ਨਾ ਸਾਰਾ ਕੰਮ ਲੇਟ ਹੋ ਗਿਆ। ਸਬਜ਼ੀ ਮੇਰੀ ਅੱਜ ਲੇਟ ਹੋ ਗਈ, ਨਹੀਂ ਤੇ ਇਸ ਟਾਈਮ ਤੱਕ ਮੇਰੀ ਸਬਜ਼ੀ ਬਣ ਜਾਂਦੀ ਹੈ। ਅਜੇ ਹੁਣ ਮੈਂ ਲੱਗੀ ਹਾਂ ਫਟਾਫਟ ਭਿੰਡੀਆਂ ਨੂੰ ਤੜਕਾ ਲਾਉਣ। ਭਿੰਡੀਆਂ ਹੈਗੀਆਂ ਛੋਟੀਆਂ ਛੋਟੀਆਂ ਸੀਗੀਆਂ, ਕੱਟਣ 'ਚ ਹੀ ਬਹੁਤ ਟਾਈਮ ਲੱਗ ਗਿਆ। ਲਓ ਜੀ, ਸ਼ਾਰਾ ਰਾਰਾ ਕਰਵਾ ਛੜਿਆ ਆਪਾਂ ਇੱਧਰ, ਤੜਕਾ ਸਾਡਾ ਲੱਗ ਗਿਆ। ਤੜਕਾ ਲੱਗ ਗਿਆ ਮਤਲਬ ਸਬਜ਼ੀ ਬਣ ਗਈ। ਤੇ ਅਮਨ ਹੋਰੀ ਬਣਾ ਰਹੇ ਨੇ ਅੰਦਰ ਸੂਟਾਂ ਦੀ ਵੀਡੀਓ। ਤੇ ਮੈਨੂੰ ਲੱਗਦਾ ਅੱਜ ਉਹਨਾਂ ਨੇ ਜਾਣਾ ਨਹੀਂ ਹੈਗਾ ਬਾਜ਼ਾਰ, ਤੇ ਮੈਂ ਅਮਨ ਨੂੰ ਅੱਜ ਕਹਿੰਦੀ ਆ ਵੀ ਕਿ ਉਹ ਰੋਟੀਆਂ ਪਕਾਵੇ, ਕਿਉਂਕਿ ਮੈਂ ਨਾ ਬੱਚਿਆਂ ਦੀ ਤਿਆਰੀ ਕਰਨੀ ਆ, ਕਿਉਂਕਿ ਮੈਨੂੰ ਸਖਤ ਹਿਦਾਇਤ ਮਿਲੀ ਹੈ ਛੇਤੀ ਸੌਣ ਦੀ, ਤੇ ਜੇ ਮੈਂ ਨਾ ਕੀਤੀ ਤੇ ਮੇਰੇ ਗਾਲਾਂ ਬਹੁਤ ਪੈਣੀਆਂ ਨੇ। ਮੈਨੂੰ ਐ ਵੀ ਮੈਂ ਟਾਈਮ ਦੇ ਨਾਲ ਕੰਮ ਖਤਮ ਕਰਾਂ ਯਾਰ, ਫਿਰ ਐਵੇਂ ਨਾ ਕੋਈ ਫਾਇਦਾ ਨਹੀਂ ਹੈਗਾ, ਆਪਣੀ ਸਿਹਤ ਖਰਾਬ ਹੋਣੀ, ਕੀ ਫਾਇਦਾ, ਫਿਰ ਡਾਕਟਰਾਂ ਦੇ ਪੈਸੇ ਲਾਉਂਦੇ ਫਿਰਾਂਗੇ। ਤੇ ਅਜੇ ਮੈਂ ਡਾਕਟਰ ਦੇ ਕੋਲ ਜਾਣਾ ਹੈ, ਗਈ ਨਹੀਂ ਹੈਗੀ। ਹੁਣ ਹੈਗੀ ਹੈ ਈਵਨਿੰਗ, ਵੈਡਨਸਡੇ ਈਵਨਿੰਗ, ਤੇ ਕੱਲ੍ਹ ਹੈਗਾ ਵੀਰਵਾਰ, ਤੇ ਕੱਲ੍ਹ ਮੈਂ ਸ਼ਾਇਦ ਜਾਵਾਂਗੀ, ਸ਼ਾਇਦ ਕੀ ਕੱਲ੍ਹ ਤਾਂ ਜਾਣਾ ਹੀ ਜਾਣਾ ਹਰ ਹਾਲ 'ਚ ਪੱਕਾ ਡਾਕਟਰ ਦੇ ਕੋਲ। ਦੇਖਦੇ ਹਾਂ ਕੀ ਕਹਿੰਦਾ ਡਾਕਟਰ ਮੈਨੂੰ। ਜੇ ਹੋਰ ਟੈਸਟ ਰਿਕੁਆਇਰਡ ਹੋਏ ਫਿਰ ਹੋਰ ਟੈਸਟ ਕਰਾਵਾਂਗੇ ਆਪਾਂ।
ਬਟ ਫਿਲਹਾਲ ਜਿਹੜਾ ਫੋਕਸ ਹੈਗਾ ਉਹ ਹੈਗਾ ਜੀ ਸਬਜ਼ੀ ਤੇ। ਤੇ ਇੱਕ ਭਿੰਡੀ ਵਿੱਚ ਇੱਦਾਂ ਹੀ ਰਹਿ ਗਈ, ਇਹਨੂੰ ਵੀ ਮੈਂ ਕੱਟਣਾ ਤੇ ਵਿੱਚ ਸੁੱਟਾਂ। ਤੇ ਬਸ ਹੁਣ ਮੈਂ ਫਟਾਫਟ ਆਟਾ ਗੁੰਨ ਕੇ ਰੱਖਦੀ ਹਾਂ ਨਾਲ। ਤੇ ਅੰਮਾ ਨੂੰ ਕਹਿੰਦੀ ਹਾਂ ਜਾਂ ਤਾਂ ਫੁਲਕੇ ਬਣਾ ਦੇ ਜਾਂ ਭਾਂਡੇ ਸਾਫ਼ ਕਰ ਦੂਗੀ, ਮੇਰਾ ਥੋੜ੍ਹਾ ਕੰਮ ਜਿਹਾ ਹਲਕਾ ਹੋ ਜਾਊਗਾ ਕੋਲੋਂ। ਮੈਂ ਭਾਂਡੇ ਮਾਂਜ ਕੇ ਹੁਣ ਵਿਹਲੀ ਹੋਈ ਤੇ ਆਹ ਮੇਰੀ ਸ਼ਰਟ ਦੀ ਅੱਗੋਂ ਹਾਲਤ ਦੇਖੋ। ਦੀਦੀ ਤੁਸੀਂ ਮੈਨੂੰ ਕਹਿੰਦੇ ਥਰੈਡਿੰਗ ਕਰਾ ਕੇ ਆ ਦੇਖ ਲਓ, ਮੇਰਾ ਟਾਈਮ ਲੱਗਦਾ। ਤੇ ਆਹ ਦੇਖੋ ਇੱਧਰ ਆਪ ਵੀਡੀਓ ਬਣਾ ਰਹੇ ਤੇ ਆਹ ਮੈਡਮ ਜੀ ਨੂੰ ਉਰੇ ਖੜਾ ਕਰਕੇ ਚਲੇ ਗਏ ਨੇ। ਚਲੋ ਮੈਡਮ ਜੀ ਨੂੰ ਇਗਨੋਰ ਕਰੋ, ਤੁਸੀਂ ਸੂਟ ਦੇਖੋ ਕਿੱਡਾ ਘੈਂਟ ਬਣਿਆ ਹੋਇਆ। ਜਿਹੜਾ ਮੈਂ ਬਣਵਾਇਆ ਆਪਣੇ ਵਾਸਤੇ, ਮੈਂ ਇੰਨਾ ਹੈਵੀ ਨਹੀਂ ਬਣਵਾਇਆ, ਮੈਂ ਤਾਂ ਸਿੰਪਲ ਜਿਹਾ ਬਣਾਇਆ। ਜ਼ਿਆਦਾ ਹੈਵੀ ਫਿਰ ਬਾਅਦ ਵਿੱਚ ਪੈਣਾ ਵੀ ਨਹੀਂ ਹੈਗਾ, ਫਿਰ ਕੀ ਫਾਇਦਾ ਇੱਕ ਵਾਰੀ ਪਾ ਕੇ ਆਪਾਂ ਨੇ ਚੱਕ ਕੇ ਅਲਮਾਰੀਆਂ 'ਚ ਰੱਖ ਦੇਣਾ। ਹਾਂਜੀ ਹਾਂਜੀ
ਇੱਕ ਮਿੰਟ ਵਲੌਗ ਬੰਦ ਕਰੋ। ਮੈਂ ਕੁਝ ਕਹਿਣਾ, ਇੱਕ ਮਿੰਟ ਵਲੌਗ ਬੰਦ ਕਰੋ।
ਦੱਸੋ ਕੀ ਕਹਿਣਾ?
ਵਲੌਗ ਤਾਂ ਬੰਦ ਕਰੋ।
ਹਾਂਜੀ, ਫਤਿਹ ਸਿੰਘ ਨੇ ਨਾ ਕੋਈ ਪ੍ਰਾਈਵੇਟ ਗੱਲ ਕਰਨੀ ਮੇਰੇ ਨਾਲ ਤੇ ਮੈਨੂੰ ਹੁਕਮ ਆਇਆ ਵੀ ਮੰਮਾ ਵਲੌਗ ਬੰਦ ਕਰੋ। ਪਰਨੀਤ ਦੀ ਪੱਕਾ ਕੁਛ ਕਹਿ ਦਾ, ਕਿਉਂਕਿ ਉਹਨੂੰ ਧਮਕੀ ਦਿੱਤੀ ਜਾ ਰਹੀ ਹੈ, ਰੁਕ ਜਾ ਰੁਕ ਜਾ। ਪਹਿਲਾਂ ਸੁਣ ਲਈਏ ਆਪਾਂ। ਲਓ ਜੀ, ਮੈਂ ਜਸਟ ਸਕੂਲ ਤੋਂ ਜਾ ਕੇ ਬੈਠੀ ਆ ਤੇ ਮੈਂ ਤੁਹਾਨੂੰ ਦੱਸਿਆ ਨਾ ਮੈਨੂੰ ਭੁੱਖ ਬਹੁਤ ਲੱਗਣ ਲੱਗ ਗਈ ਤੇ ਹੁਣ ਮੈਨੂੰ ਆਉਂਦਿਆਂ ਸਾਰੀ ਨਹੀਂ ਤੇ ਮੈਂ ਆ ਕੇ ਰੋਟੀ ਖਾਂਦੀ ਨਹੀਂ ਹੈਗੀ, ਮੈਨੂੰ ਇੰਨੀ ਭੁੱਖ ਨਹੀਂ ਸੀ ਲੱਗਦੀ ਹੁੰਦੀ, ਸਿਰਫ ਚਾਹ ਪੀਂਦੀ ਸੀ, ਪਰ ਹੁਣ ਮੈਨੂੰ ਬਹੁਤ ਬਹੁਤ ਭੁੱਖ ਲੱਗਣ ਲੱਗ ਗਈ। ਤੇ ਹੁਣ ਮੈਂ ਨਾ ਦਹੀਂ ਨਾਲ ਮੇਰਾ ਥੋੜ੍ਹਾ ਪਰੌਂਠੀ ਖਾਣ ਦਾ ਜੀ ਕਰ ਰਿਹਾ ਸੀਗਾ, ਨਾਲ ਨਿੰਬੂ ਦਾ ਅਚਾਰ। ਤੇ ਹੁਣ ਮੈਂ ਆ ਕੇ ਫਟਾਫਟ ਆਪਣੇ ਵਾਸਤੇ ਇੱਕ ਪਰੌਂਠੀ ਬਣਾਈ ਆ। ਤੇ ਹੁਣ ਮੈਂ ਲੱਗੀ ਰੋਟੀ ਖਾਣ। ਇਸ ਤੋਂ ਬਾਅਦ ਬਸ ਪਤਾ ਤੁਹਾਨੂੰ ਸ਼ੈਤਾਨ ਫਤਿਹ ਸਿੰਘ ਜੀ ਹੋਰੀ ਆਉਣ ਵਾਲੇ ਨੇ, ਬਾਅਦ ਜਦੋਂ ਉਹ ਆ ਜਾਂਦਾ ਨਾ ਫਿਰ ਨਹੀਂ ਉਹ ਟਿਕਣ ਦਿੰਦਾ ਹੈਗਾ। ਤੇ ਚਲੋ ਜੀ ਹੁਣ ਆਪਾਂ ਪਹਿਲਾਂ ਰੋਟੀ ਖਾਈਏ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਨੇ। ਤੀਆਂ ਦੀਆਂ ਤਿਆਰੀਆਂ ਫੁੱਲ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਪਹਿਲਾਂ ਬੰਦੇ ਘੱਟ ਸੀਗੇ, ਹੁਣ ਜ਼ਿਆਦਾ ਵੱਧ ਗਏ ਨੇ। ਘੱਟੋ ਘੱਟ ਮੈਨੂੰ ਲੱਗਦਾ ਘੱਟੋ ਘੱਟ ਤੀਹ ਕੁ ਤਾਂ ਹੋ ਹੀ ਜਾਣਗੇ। ਪਹਿਲਾਂ ਵੀਹ ਬਾਈ ਸੀਗੇ, ਪਰ ਹੁਣ ਮੈਨੂੰ ਲੱਗਦਾ ਤੀਹ ਤੱਕ ਹੋ ਜਾਣਗੇ, ਕਿਉਂਕਿ ਬਹੁਤ ਸਾਰੇ ਹੋਰ ਵੀ ਕਹਿ ਰਹੇ ਨੇ ਕਿ ਅਸੀਂ ਜਾਣਾ ਜਾਣਾ। ਲਓ ਜੀ, ਜਨਤਾ ਆਪਣੀ ਸਕੂਲ ਤੋਂ ਆ ਚੱਕੀ ਤੇ ਆਉਂਦੇ ਪੂਰਾ ਉਹਨਾਂ ਨੇ ਗਾਹ ਪਾ ਰੱਖਿਆ ਹੈ। ਯੈਸ, ਐਨੀ ਐਨੀ ਅਪਡੇਟ?
ਫੋਟੋ ਕਹਿਣ ਲਈ ਆ।
ਅਰੇ ਵਾਹ, ਘੈਂਟ ਹੈ। ਹਾਂਜੀ, ਨਹੀਂ ਤਾਂ ਜਿਹੜੇ ਪੇਪਰ ਪੂਪਰ ਹੋਏ ਉਹਨਾਂ ਦੀ ਪੀਟੀਐਮ ਪੂਟੀਐਮ ਕਦੋਂ ਹੋਣੀ, ਕੁਝ ਪਤਾ ਹੀ ਨਹੀਂ।
ਜੇ ਸਾਡੇ ਹੋਏ ਨਾ ਖਤਮ, ਉਹ ਉਦੋਂ ਹੋਊਗਾ।
ਕਦੋਂ ਪੈਣੇ ਪਟਾਕੇ ਪਟੂਕੇ, ਕਿਤੇ ਇਹ ਤਾਂ ਦੀਵਾਲੀ ਵੇਲੇ ਪੈਣ ਇਕੱਠੇ ਹੀ ਹੈਂ।
ਜੇ ਸਾਡੇ ਖਤਮ ਹੋ ਗਏ ਨਾ ਉਦੋਂ ਇਕੱਠੇ ਹੋਰ।
ਹੂੰ ਹੁਣ ਤੁਹਾਡੇ ਪੇਪਰ ਸ਼ੁਰੂ ਹੋਏ ਹੋਏ ਨੇ? ਕਦੋਂ ਨੇ ਤੁਹਾਡੇ ਪੇਪਰ, ਕਦੋਂ ਖਤਮ ਹੋਣੇ ਨੇ?
ਤੇਰਾਂ ਨੂੰ
ਤੇਰਾਂ ਅਗਸਤ ਨੂੰ।
ਅਗਸਤ।
ਐਂ ਲੱਗਣ ਡਿਆ ਅਗਸਤ ਦਾ ਮਹੀਨਾ ਨਹੀਂ ਹੈਗਾ, ਸਤੰਬਰ ਦਾ ਮਹੀਨਾ ਚੜ ਗਿਆ ਹੈ। ਫਤਿਹ ਸਿੰਘ ਆ ਕੇ ਪਾਪਾ ਦੇ ਨਾਲ ਗੁੱਥਮ ਗੁੱਥੀ ਹੋ ਰਿਹਾ, ਪੂਰੀ ਲੜਾਈ ਚੱਲ ਰਹੀ ਹੈ। ਉਹ ਫਤਿਹ, ਹਾਂਜੀ ਮੰਮਾ ਇਧਰ ਆ। ਇਹਦੇ ਪਾਪਾ ਨੇ ਪੰਗੇ ਲਏ ਜਾ ਰਹੇ। ਕੀ ਹੋ ਗਿਆ? ਗੱਲ ਦੱਸ ਦੋ ਕੀ ਹੋ ਗਿਆ?
ਦੱਸ ਗੱਲ ਕੀ ਹੋਈ?
ਫਤਿਹ ਕੀ ਹੋਇਆ?
ਕੱਪੜੇ ਲਾਉਣ ਨੂੰ ਕਿਹਾ, ਕੱਪੜੇ ਲਾਉਂਦਾ ਹੈਗਾ, ਕਹਿੰਦਾ ਮੈਂ ਨੀ ਲਾਉਂਦਾ ਹੈਗਾ।
ਫਤਿਹ ਇੱਧਰ ਰੁਕ ਜਾ ਭਾਈ, ਛੱਡੋ ਤਾਂ ਸਹੀ।
ਹਾਂ ਚੱਲ ਇੱਧਰ ਮੇਰੀ ਗੱਲ ਤਾਂ ਸੁਣੋ, ਫੇਰ ਭੱਜ ਗਿਆ ਫਤਿਹ। ਦੱਸੋ ਅਮਨ ਮੰਮਾ ਵਾਸ਼ਰੂਮ 'ਚ ਨੇ। ਇੱਧਰ ਆਓ ਪੁੱਤ, ਸਤਿ ਸ਼੍ਰੀ ਅਕਾਲ ਬੋਲ ਦਿੰਦੇ ਖੰਡ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਅੱਛਾ, ਅੱਜ ਤੁਸੀਂ ਕੀ ਕੀਤਾ ਸਕੂਲ 'ਚ ਜਦੋਂ ਗਿੱਧਾ ਹੋ ਰਿਹਾ ਸੀਗਾ ਜਿੱਥੇ, ਦੱਸੋ?
ਅੱਜ ਥੋੜੀ ਉਹ ਤਾਂ ਦੂਸਰੀ ਸਾਈਡ ਸੀ।
ਹਾਂਜੀ, ਕੀ ਹੋਇਆ ਕੀ ਸੀ?
ਅੱਜ ਐਕਟੀਵਿਟੀ ਹੈ ਸਾਡੀ, ਅੱਜ ਅੱਜ ਕੱਲ ਕੱਲ ਸਾਡੀ ਐਕਟੀਵਿਟੀ ਹੈ।
ਟਿੱਕੇ ਖੜ ਜਾਓ ਨਾ ਪਹਿਲਾਂ ਬੇਟੇ। ਕੀ? ਇੱਕ ਮਿੰਟ। ਹਾਂਜੀ, ਕੀ ਲੈ ਕੇ ਜਾਣਾ
ਐਨੀਮਲਸ ਦੇ ਜਿਹੜੇ ਉਹ ਨਾ ਦਿਮਾਗ ਉਹ ਲੈ ਕੇ ਜਾਣੇ ਨੇ।
ਬੇਟਾ? ਤੁਹਾਡੇ ਡੇਲੀ ਕੋਈ ਨਾ ਕੋਈ ਕੋਈ ਨਾ ਕੋਈ ਐਕਟੀਵਿਟੀ ਚੱਲਦੀ ਰਹਿੰਦੀ, ਵਧੀਆ ਚੰਗੀ ਗੱਲ ਹੈ, ਪਰ ਡੇਲੀ ਇੰਨਾ ਸਮਾਨ ਕੌਣ ਲੈ ਕੇ ਆਊਗਾ ਮਾਰਕੀਟ ਤੋਂ? ਸਕੂਲ ਵਾਲਿਆਂ ਨੂੰ ਚਾਹੀਦਾ ਯੂਜ਼ ਕਰਨਾ ਉੱਥੋਂ ਹੀ। ਹੈਂ, ਟਿਕ ਜੋ, ਟਿਕ ਜੋ।
ਮੰਮਾ, ਮੈਂ ਮੈਮ ਨੂੰ ਕਹਿ ਤਾ ਸੀ, ਮੈਮ ਮੈਂ ਦੀ ਮੈਮ ਨੂੰ ਕਹਿ ਤਾ ਸੀ, ਮੈਮ ਜੀ ਤੁਹਾਨੂੰ ਮੰਮਾ ਨੇ ਗੂਗਲ ਪੇ ਕਰਤੀ ਸੀ, ਉਹ ਮੈਂ ਕੱਲ ਟੂਲ ਦੇ ਦੋ।
ਹੂੰ ਹੂੰ
ਮੈਮ ਕਹਿੰਦੇ ਮੈਂ ਨਾ ਤੈਨੂੰ ਨਾ ਕੱਲ ਦੇ ਦੂੰਗੀ।
ਹੂੰ ਹੂੰ
ਮੈਂ ਆਪਣੀ ਮੰਮਾ ਨੂੰ ਯਾਦ ਕਰਾ ਦੀ। ਮੰਮਾ ਕਹਿੰਦੀ ਤੁਸੀਂ ਮੈਨੂੰ ਫੋਨ ਚੱਕ ਲਓ, ਮੈਂ ਤੈਨੂੰ ਸਵੇਰੇ ਸਵੇਰੇ ਦੇ ਦੂੰਗੀ।
ਠੀਕ ਹੈ, ਠੀਕ ਹੈ। ਤੇ ਹੁਣ ਤੁਸੀਂ ਕੀ ਪੀਣਾ?
ਅਸੀਂ ਸਹੀ ਕਰਨਾ ਹੈ।
ਲਓ ਜੀ, ਇਹਨਾਂ ਨੂੰ ਕਾਫੀ ਕੂਫੀ ਬਣਾ ਕੇ ਦਿੰਨੀ ਆ। ਤੇ ਹੁਣ ਮੈਂ ਜਾਣਾ ਸੀਗਾ ਡਾਕਟਰ ਕੋਲ, ਪਰ ਮੈਨੂੰ ਪਤਾ ਨਹੀਂ ਸਮਝ ਨਹੀਂ ਆਉਂਦੀ ਹੁਣ ਅੱਜ ਜਾਣਾ ਅਮਨ ਹੋਰਾਂ ਨੇ ਕਿ ਨਹੀਂ ਜਾਣਾ। ਦੇਖਦੀ ਆ ਕੀ ਕਹਿੰਦੇ ਨੇ, ਦੇਖੀਏ ਪਤਾ ਕਰੀਏ ਡਾਕਟਰ ਕੋਲ ਜਾ ਕੇ ਵੀ ਕੀ ਕਹਿੰਦਾ ਡਾਕਟਰ। ਮੈਨੂੰ ਤਾਂ ਥੋੜ੍ਹੀ ਡਰ ਲੱਗੀ ਜਾਂਦਾ, ਮੈਨੂੰ ਘੱਟ ਡਰ ਲੱਗਣ ਦਿਆ ਸੀ, ਮੇਰੇ ਘਰਦਿਆਂ ਨੇ ਮੈਨੂੰ ਜ਼ਿਆਦਾ ਡਰਾ ਛੱਡਿਆ ਕਿ ਤੂੰ ਟੈਸਟ ਹੋਰ ਕਰਾ, ਟੈਸਟ ਹੋਰ ਕਰਾ। ਤੇ ਮੈਂ ਵੀ ਸੋਚਿਆ ਟੈਸਟ ਮੈਂ ਹੋਰ ਕਰਾ ਹੀ ਲਵਾਂ, ਫਿਰ ਐਵੇਂ ਕੱਲ੍ਹ ਨੂੰ ਕੋਈ ਜ਼ਿਆਦਾ ਪ੍ਰੋਬਲਮ ਵੱਧ ਜੂਗੀ ਹੈ ਨਾ, ਕੋਈ ਫਾਇਦਾ ਨਹੀਂ ਹੈਗਾ। ਕਿਉਂਕਿ ਮੈਨੂੰ ਹੁਣ ਖੁਦ ਨੂੰ ਵੀ ਡਰ ਲੱਗਦਾ ਕਿ ਇੰਨੇ ਪੈਰ ਦੁਖਣੇ, ਇੰਨੀਆਂ ਲੱਤਾਂ ਦੁਖਣੀਆਂ, ਸਹੀ ਗੱਲ ਨਹੀਂ ਹੈਗੀ ਯਾਰ। ਆਪਾਂ ਕਿਹੜਾ ਅਜੇ ਬੁੜੇ ਹੋ ਗਏ ਹਨਾ, ਕਿ ਜਿਹੜਾ ਹੁਣ ਹੀ ਸਰੀਰ ਇੰਨਾ ਦੁਖਣ ਲੱਗ ਗਿਆ। ਤੇ ਬਾਕੀ ਤਾਂ ਹੁਣ ਦੇਖੋ ਟੈਸਟ ਟੂਸਟ ਬਾਕੀ ਹੋਰ ਕਰਾ ਕੇ, ਜੇ ਮਤਲਬ ਡਾਕਟਰ ਨੇ ਕਿਹਾ ਤਾਂ। ਵੈਸੇ ਤਾਂ ਮੈਂ ਮੈਡੀਸਿਨ ਲੈ ਰਹੀ ਹਾਂ ਤੇ ਉਹ ਚੱਲ ਰਹੀ ਆ, ਉਹਨੂੰ ਖਾ ਕੇ ਥੋੜ੍ਹਾ ਜਿਹਾ ਫਰਕ ਹੈਗਾ ਏ। ਤੇ ਬਾਕੀ ਮੈਨੂੰ ਇਹ ਹੈ ਵੀ ਚਲੋ ਮੈਂ ਟੈਸਟ ਹੋਰ ਕਰਾ ਹੀ ਲਵਾਂ ਚੰਗੀ ਤਰ੍ਹਾਂ। ਇੱਧਰੋਂ ਫਤਿਹ ਸਿੰਘ ਜੀ ਆ ਗਏ ਨੇ, ਹੁਣ ਕਿਤੇ ਕੱਪੜੇ ਲਾਉਣ ਦੀ ਵਾਰੀ ਆਈ। ਉਹ ਮੇਰਾ ਆਂਡਾ, ਨਿੱਕਾ ਜਿਹਾ ਮੇਰਾ ਆਂਡਾ ਆ ਗਿਆ ਜੀ।
ਮੰਮਾ, ਅੱਜ ਅਸੀਂ ਪੇਪਰ ਨਾਲ ਨਾ ਬੰਬ ਫੋੜੀ, ਕੋਈ ਚੱਕਰ ਨਹੀਂ ਸੀ।
ਹਾਂਜੀ, ਹੂੰ
ਪੰਜਾਬੀ ਵਾਲੀ ਮੈਮ ਨੇ ਕੁਛ ਨਹੀਂ ਕਿਹਾ।
ਤੁਸੀਂ ਪੁੱਠੇ ਕੰਮ ਕਰਦੇ ਹੋ ਹੈਂ ਸਾਰੇ।
ਅੱਜ ਮੈਂ ਪੰਜਾਬੀ ਵਾਲੀ ਮੈਮ ਨੇ ਕਿਹਾ ਜਿੰਨਾ ਮਰਜ਼ੀ ਫੋੜਨਾ ਫੋੜੋ, ਦਸ ਪੇਜ ਫੋੜਨੇ ਨੇ ਫੋੜੋ, ਹੰਡਰਡ ਪੇਜ ਫੋੜਨੇ ਨੇ ਫੋੜੋ, ਸਭ ਕੁਛ।
ਅੱਛਾ ਜੀ, ਪਿਆਰ ਕੀਤਾ ਸੀ ਮੈਮ ਨੇ। ਹੂੰ ਅੱਛਾ ਜੀ, ਬੰਬ ਫੋੜੇ, ਕੀ ਕੀਤਾ?
ਬੰਬ ਫੋੜੇ ਅਬੇ ਯਾਰ ਪੇਪਰ ਵਾਲੇ
ਉਹ ਕਿੱਥੋਂ ਮਿਲੇ ਤੁਹਾਨੂੰ? ਅੱਛਾ ਠੀਕ, ਫਿਰ ਠੀਕ।
ਲੈ।
ਲੋ ਜੀ, ਅਮਨ ਹੋਰੀ ਨਾ ਚੱਲੇ ਸੀਗੇ ਆਪਣਾ, ਉਹਨਾਂ ਨੇ ਕੋਰੀਅਰ ਕਾਰੀਅਰ ਕਰਾਣੇ ਸੀਗੇ ਖਾਸੇ, ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਵੀ ਉਹਨਾਂ ਨੇ ਆਪਣੇ ਕੋਰੀਅਰ ਕਰਾਣੇ ਆ, ਵੀ ਇੰਨਾ ਕੰਮ ਹੈ ਵੀ ਮੈਂ ਰਹਿਣ ਦਿੰਦੀ, ਮੈਂ ਕੱਲ੍ਹ ਤੁਰ ਜੂੰਗੀ। ਪਰ ਹੁਣ ਅਮਨ ਹੋਰੀ ਕਹਿੰਦੇ ਵੀ ਤੂੰ ਚੱਲ ਨਾਲ ਹੀ, ਵੀ ਉੱਧਰੋਂ ਸੰਗਰੂਰ ਚਲੀ ਜਾਈਂ। ਤੇ ਹੁਣ ਬਸ ਚਾਹ ਪੀ ਕੇ ਤੇ ਫਿਰ ਚੱਲਦੇ ਆ। ਫਤਿਹ ਮੈਨੂੰ ਲੱਗਦਾ ਗੱਡੀ 'ਚ ਬਹਿ ਗਿਆ ਜਾ ਕੇ। ਉਧਰ ਆਪਣੇ ਚਾਹ ਧਰਤੀ।
ਮੈਂ ਨੀਤ ਨੂੰ ਫੜਾਇਆ ਹੁੰਦਾ। ਮੈਨੂੰ ਐ ਸੀ ਵੀ ਇਹ ਡਿਸਟਰਬ ਹੋਣਗੇ, ਵੀ ਇਹ ਆਪਣੇ ਕੰਮ ਕਰ ਲੈਣ ਤੇ ਮੈਂ ਕੱਲ ਦੇਖਾਂਗੀ। ਪਰ ਹੁਣ ਕਹਿੰਦੇ ਵੀ ਨਾਲ ਚੱਲ, ਤੇ ਫਤਿਹ ਨਾ ਸੁੱਤਾ ਪਿਆ ਸੀ, ਮੈਂ ਫਤਿਹ ਨੂੰ ਉਠਾਇਆ
ਉਹ ਅੰਦਰ ਸੈੱਟ ਕਰੋ, ਸਮਾਨ ਰੱਖੋ ਬੈਠ, ਮੈਂ ਦਿਖਾਣਾ ਮਾੜਾ ਜਿਹਾ ਤੇ ਵਲੌਗ ਪੂਰਾ ਕਰਨਾ, ਵਲੌਗ ਨਹੀਂ ਹੋਇਆ।
ਤੇ ਫਤਿਹ ਨੇ ਮਿੰਟ ਮਾਰਿਆ, ਫਤਿਹ ਮਾਰ ਕੇ ਛਾਲ ਭੱਜ ਕੇ ਹੁਣ ਪਤਾ ਨਹੀਂ ਮੈਨੂੰ ਲੱਗਦਾ ਗੱਡੀ 'ਚ ਜਾ ਕੇ ਬੈਠਾ ਕਿੱਥੇ ਆ। ਫਤਿਹ ਕਿੱਥੇ ਬੈਠਾ ਪੁੱਤ? ਅੰਦਰ ਚਲੋ, ਆ ਜਾਓ ਆ ਜਾਓ। ਫਤਿਹ ਮਤਲਬ ਨੀਂਦ 'ਚ ਹੀ ਪੂਰਾ। ਮੈਂ ਸਮਿਤ ਵਾਰ ਕਿਹਾ, ਫਤਿਹ ਵੀ ਮੈਂ ਦਵਾਈ ਲੈਣ ਜਾਣਾ ਪੁੱਤ, ਖੜਾ ਹੋ ਜਾ ਵੀ ਤੂੰ ਮੇਰੇ ਨਾਲ ਚੱਲਣਾ। ਫਤਿਹ ਇੱਕ ਮਿੰਟ 'ਚ ਰੈਡੀ ਹੋ ਗਿਆ। ਹਾਂ ਹਾਂ ਆ ਗਈ ਆ ਗਈ। ਫਤਿਹ ਪਰੇ, ਫਤਿਹ ਪਰੇ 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 ਪਰੇ, ਮੇਰੀ ਚਾਹ ਉਬਲ ਚੱਲੀ ਹੈ।
ਇਹ ਕਿੱਧਰ ਹੋ ਗਿਆ ਤਿਆਰ?
ਹਾਂ, ਜਮਾ ਤੇ
ਓ ਮਾਈ ਗॉड, ਮੇਰੀ ਚਾਹ ਉਬਲ ਗਈ।
ਇੱਧਰ ਭਾਂਡੇ ਧੋਤੇ ਜਾ ਰਹੇ।
ਕੱਪੜੇ ਧੋਤੇ ਜਾ ਰਹੇ।
ਹੂੰ ਗਰਮੀ ਜ਼ਿਆਦਾ ਹੈ ਨਾ, ਉੱਠ ਜਾਂਦੇ ਆ ਕਈ ਵਾਰੀ।
ਇੱਧਰ ਭਾਂਡੇ ਧੋਤ ਰਹੇ ਨੇ।
ਹੋਰ ਦੁਪਹਿਰੇ ਸੌਂ ਕੇ ਕੰਮ ਖਰਾਬ ਕਰ ਲਿਆ, ਸਾਰੇ ਕੰਮ ਪਿੱਛੇ ਪੈ ਗਏ। ਇੱਕ ਘੰਟਾ ਸੌਣ ਨਾਲ ਚਾਰ ਘੰਟਾ ਦੇ ਕੰਮ।
ਫਿਰ ਨੀਂਦ ਵੀ ਜ਼ਰੂਰੀ ਸੀ।
ਨਹੀਂ, ਸੁੱਤ ਤਾਂ ਮੈਂ ਹੋ ਗਿਆ ਨਾਲ।
ਤੇ ਚਲੋ ਜੀ, ਆਪਾਂ ਹੁਣ ਚੱਲਦੇ ਆਂ। ਤੇ ਦਿਨ ਬੜੇ ਸੋਹਣੇ ਹੋ ਗਏ ਨੇ, ਬਾਕੀ ਤੇ ਗੱਲਾਂ ਦੀਆਂ ਗੱਲਾਂ, ਜੋ ਹੋਊਗਾ ਦੇਖੀ ਜਾਊਗੀ। ਪਰ ਮੌਸਮ ਬੜਾ ਘੈਂਟ ਹੋ ਗਿਆ ਏ। ਤੇ ਆਹ ਦੇਖੋ, ਅੱਧੇ ਕੋਰੀਅਰ ਭੇਜਤੇ ਤੇ ਇੱਕ ਸੂਟ ਗਲਤੀ ਨਾਲ ਰਹਿ ਗਿਆ। ਉਹ ਹੁਣ ਦੇਖਾਂਗੇ, ਅੰਮ੍ਰਿਤ ਵਾਲਾ ਕੋਰੀਅਰ ਭੇਜਣਾ, ਉਹਦੇ ਵਿੱਚ ਭੇਜਾਂਗੇ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤੇ ਵਾਹਿਗੁਰੂ ਕਰੇ ਜਿਹੜੇ ਮੈਂ ਹੋਰ ਕੋਈ ਟੈਸਟ ਟੁਸਟ ਕਰਾਣੇ ਨੇ ਉਹ ਸਾਰੇ ਠੀਕ ਆਉਣ। ਤੇ ਅੱਜ ਮੈਂ ਡਾਕਟਰ ਨੂੰ ਪੱਕਾ ਕਹਿ ਕੇ ਆਉਣਾ ਕਿ ਮੈਨੂੰ ਭੁੱਖ ਘੱਟ ਲੱਗਣ ਦੀ ਦਵਾਈ ਦਿਓ। ਇੱਧਰੋਂ ਮੇਰੇ ਵਾਲ ਜੇ ਖਰਾਬ ਹੋ ਗਏ, ਪਰ ਕੋਈ ਗੱਲ ਨਹੀਂ। ਮੈਂ ਸੱਚ ਮੈਡਮ ਕੋਲੋਂ ਨੰਬਰ ਵੀ ਲੈਣਾ ਅੱਜ ਡਾਕਟਰ ਦਾ। ਤੇ ਚਲੋ ਠੀਕ ਹੈ ਜੀ, ਮੈਂ ਆਪਣਾ ਨੰਬਰ ਨੰਬਰ ਲਵਾਂ, ਤੁਹਾਨੂੰ ਮਿਲਾਂਗੀ ਨਵੇਂ ਵਲੌਗ ਦੇ ਨਾਲ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, tata, bye bye, love you all.